ਨਵਾਂ ਘਰ ਖਰੀਦਿਆ ਹੋਵੇ ਤਾਂ ਵਧਾਈਆਂ ਮਿਲਣੀਆਂ ਤਾਂ ਆਮ ਗੱਲ ਹੈ, ਪਰ ਜਦ ਬੀਜੇਪੀ ਦੇ ਕਦਾਵਰ ਨੇਤਾ ਨੇ ਅੰਮ੍ਰਿਤਸਰ 'ਚ ਘਰ ਖਰੀਦਿਆ ਤਾਂ ਵਧਾਈਆਂ ਦੀ ਥਾਂ ਜੇਟਲੀ ਦੇ ਹਿੱਸੇ ਆਏ ਵਿਰੋਧੀਆਂ ਦੇ ਸ਼ਬਦੀ ਵਾਰ। ਅੰਮ੍ਰਿਤਸਰ ਦਾ ਪੌਸ਼ ਇਲਾਕਾ ਗ੍ਰੀਨ ਐਵਨਿਊ, ਜਿੱਥੇ ਬੀਜੇਪੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਅਰੁਣ ਜੇਤਲੀ ਨੇ ਘਰ ਖਰੀਦਿਆ। ਘਰ ਖਰੀਦ ਬਣ ਗਏ ਬਿਕਰਮ ਮਜੀਠੀਆ ਦੇ ਗੁਆਂਢੀ, ਜਿੱਥੇ ਇਸ ਘਰ ਨੇ ਬੀਜੇਪੀ ਤੇ ਅਕਾਲੀ ਆਗੂਆਂ ਨੂੰ ਮੌਕਾ ਦਿੱਤਾ ਆਪਣੇ ਨੇਤਾ ਨੂੰ ਮੁਬਾਰਕਬਾਦ ਦੇਣ ਦਾ, ਉੱਥੇ ਆਲੀਸ਼ਾਨ ਘਰ ਵਿਰੋਧੀਆਂ ਦੀ ਅੱਖਾਂ 'ਚ ਖੂਬ ਰੜਕ ਰਿਹਾ ਹੈ। ਤਾਂ ਹੀ ਤਾਂ ਜੇਟਲੀ ਦੇ ਖਿਲਾਫ ਮੈਦਾਨ 'ਚ ਉਤਰੇ ਕੈਪਟਨ ਅਮਰਿੰਦਰ ਸਿੰਘ ਦੇ ਚਿਹਰੇ ਤੇ ਗੁੱਸਾ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਤੇ ਜੇਟਲੀ ਨੂੰ ਡਿਸਕੁਆਲੀਫਾਈ ਕਰਨ ਦੀ ਗੱਲ ਤੱਕ ਵੀ ਕਹਿ ਦਿੱਤੀ।
ਇਲੈਕਸ਼ਨ ਦੇ ਦੌਰਾਨ ਅਗਰ ਤੁਸੀਂ ਕੋਈ ਚੀਜ਼ ਖਰੀਦਦੇ ਹੋ, that comes in your ਜਿਹੜਾ ਤੁਹਾਨੂੰ ਅਲਾਉਂਸ ਮਿਲਦੀ ਹੈ ਇਲੈਕਸ਼ਨ ਵਾਸਤੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮੂਵ ਕਰ ਰਹੇ ਹਾਂ ਕਿ ਤੁਹਾਨੂੰ ਅਲਾਉਡ ਹੈ ਪਚੱਤਰ ਲੱਖ, ਇਹਨੇ ਇੱਕ Crore ਦੀ ਖਰੀਦ ਲਈ, ਇਹਨੂੰ ਡਿਸਕੁਆਲੀਫਾਈ ਕੀਤਾ ਜਾਵੇ।
ਘਰ ਤੇ ਚੱਲ ਰਹੀ ਸਿਆਸਤ ਨੇ ਐਸੀ ਅੱਗ ਫੜੀ ਕਿ ਕੈਪਟਨ ਜੇਟਲੀ ਇੱਕ ਦੂਜੇ ਨੂੰ ਸਲਾਹਾਂ ਦੇਣ ਲੱਗੇ ਕਿ ਕੌਣ ਕਿੱਥੇ ਘਰ ਪਾਵੇ।
ਜਦੋਂ ਇਹਦਾ ਭੋਗ ਪੈ ਜਾਣਾ ਹੈ, ਫਿਰ ਆਊਗਾ ਅੰਮ੍ਰਿਤਸਰ, ਪੁੱਛੋ ਜਰਾ, ਕਹਿੰਦੇ ਘਰ ਬਣਾਊਗਾ। ਤੁਸੀਂ ਇਹ ਕਹਿਣਾ ਕਿੰਨੀ ਕੁ ਦੂਰ ਹੈ ਇੱਥੋਂ ਪਾਕਿਸਤਾਨ? ਚੌਦਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ, ਕਿੰਨੀ ਕੁ ਦੂਰ ਹੈ? ਕਿੰਨੀ ਦੂਰ ਹੈ ਉਰੋਂ ਪਾਕਿਸਤਾਨ?
ਜੀ, ਇੱਥੋਂ ਸਾਰਾ ਤੀਹ ਕਿਲੋਮੀਟਰ।
ਤੀਹ ਕਿਲੋਮੀਟਰ। ਉਹਨੂੰ ਕਹੋ ਅਠਾਈ ਕਿਲੋਮੀਟਰ ਤੇ ਪਾਕਿਸਤਾਨ ਦੇ ਦੋ ਕਿਲੋਮੀਟਰ ਇੱਥੇ, ਜਰਾ ਉੱਥੇ ਆਪਣਾ ਘਰ ਉੱਥੇ ਬਣਾਏ। ਜਿਹੜੇ ਮਰਦੇ ਨੇ, ਸਾਡੇ ਮੁੰਡੇ ਮਰੇ ਨੇ, ਚਾਹੇ ਪੈਣ ਦੀ ਲੜਾਈ 'ਚ, ਚਾਹੇ ਇਕੱਤਰ ਦੀ ਲੜਾਈ 'ਚ, ਚਾਹੇ ਕਾਰਗਿਲ ਦੇ ਵਿੱਚ, ਚਾਹੇ ਹੁਣ ਜੋ ਕਸ਼ਮੀਰ 'ਚ ਫਸਾਦ ਹੋ ਰਿਹਾ, ਸਾਡੇ ਮੁੰਡੇ ਲੜਦੇ ਨੇ ਉੱਥੇ। ਇਹਨੂੰ ਕਹੋ ਕਿ ਤੂੰ ਬਣਾ ਦੋ ਕਿਲੋਮੀਟਰ ਇੱਧਰ। ਜਦੋਂ ਗੋਲਾ ਪਾਊਗਾ ਨਾ ਉਧਰੋਂ ਜਾਂ ਮੋਟਰ ਦਾ ਸ਼ੈਲ ਪਾਊਗਾ ਨੇੜੇ ਤੇੜੇ, ਇਹ ਆਪਣੀ ਧੋਤੀ ਚੱਕ ਕੇ ਬਾਬੂ ਜੀ ਭੱਜਣਗੇ ਉੱਥੋਂ ਤੁਹਾਡੇ ਸਾਹਮਣੇ।
You see, he has advised me to buy a house on the Indian side of the border. I will advise him not to buy a house on the other side of the border.
Jaitley ਦਾ ਅੰਮ੍ਰਿਤਸਰ ਯਾਨੀ ਕਿ ਉੱਥੇ ਘਰ ਖਰੀਦਣਾ ਜਿੱਥੇ ਉਹ ਪਹਿਲੀ ਵਾਰ ਲੋਕ ਸਭਾ ਚੋਣਾਂ ਲਈ ਕਿਸਮਤ ਅਜ਼ਮਾ ਰਹੇ ਨੇ। ਵਿਰੋਧੀਆਂ ਦੇ ਨਿਸ਼ਾਨੇ ਤੋਂ ਜੇਟਲੀ ਬਚਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇੰਜ ਦੇ ਬਿਆਨਾਂ ਤੋਂ ਬਚਣ ਲਈ ਇਹ ਸਭ ਨੂੰ ਹਲਕੀ ਰਾਜਨੀਤੀ ਕਰਾਰ ਦੇ ਰਹੇ ਨੇ।
देखो, डेस्परेशन है, मतलब इसमें मतलब वो इतनी हल्की है कि उस पर टिप्पणी करने की गुंजाइश भी नहीं।
ਜੇਟਲੀ ਚਾਹੇ ਜਿੰਨਾ ਮਰਜ਼ੀ ਇਹਨਾਂ ਵਿਵਾਦਾਂ ਤੋਂ ਪੱਲਾ ਛੁਡਾਉਣ ਦੀ ਕੋਸ਼ਿਸ਼ ਕਰ ਲੈਣ, ਪਰ ਸਭ ਜਾਣਦੇ ਨੇ ਕਿ ਸਿਆਸਤ ਤੇ ਵਿਵਾਦਾਂ ਦਾ ਗੂੜ੍ਹਾ ਰਿਸ਼ਤਾ ਹੈ। ਇਸੇ ਲਈ ਤਾਂ ਕੈਪਟਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੀ ਇਸ ਬਲਦੀ ਅੱਗ 'ਚ ਜ਼ਰੂਰ ਹੱਥ ਸੇਕ ਰਹੇ ਨੇ ਤੇ ਜੇਟਲੀ ਤੇ ਇਲਜ਼ਾਮ ਲਗਾ ਰਹੇ ਨੇ ਕਿ ਜੇਟਲੀ ਦੀ ਇਸ ਇੱਕ ਕਰੋੜੀ ਕੋਠੀ ਦੀ ਕੀਮਤ ਇੱਕ Crore ਨਾ ਹੋ ਕੇ ਇਸ ਤੋਂ ਕਿਤੇ ਜ਼ਿਆਦਾ ਹੈ।
ਹਾਂਜੀ, ਉਹ ਜਿਹੜੀ ਜਗ੍ਹਾ ਲਈ ਹੈ, ਮਜੀਠੀਆ ਸਾਹਿਬ ਦੇ ਗੁਆਂਢੀ ਬਣ ਗਏ ਹੈ, ਉਹ ਤਾਂ ਬਹੁਤ ਮਹਿੰਗੀ ਜਗ੍ਹਾ ਹੈਗੀ ਹੈ ਤੇ ਉਹ ਇੱਕ Crore ਦੇ ਵਿੱਚ ਖਰੀਦ ਲੈਣੀ, ਇਹ ਤਾਂ ਜਾਂ ਤਾਂ ਇਹ ਕਿਸੇ ਨੂੰ ਡਰਾਇਆ ਗਿਆ ਮਾਫੀਏ ਤੋਂ, ਜਾਂ ਇਹਨਾਂ ਨੇ ਬਲੈਕ ਮਨੀ ਅੰਡਰ ਦਾ ਕਾਰਪੇਟ ਦਿੱਤਾ ਹੈ। ਤੇ ਸਾਡਾ ਦਾਅਵਾ ਹੈ ਕਿ ਸਾਡੇ ਜਸਕਰਨ ਸਿੰਘ ਜਨਰਲ ਸੈਕਟਰੀ ਹੈ, ਇਹਨਾਂ ਦੀ ਪੈਲੀ ਫਿਰੋਜ਼ਪੁਰ 'ਚ ਹੈ। ਇਹਨਾਂ ਨੇ ਅੱਜ ਮੈਨੂੰ ਕਿਹਾ ਕਿ ਮੈਂ ਦੋ ਕਿੱਲੇ ਇੱਕ Crore ਰੁਪਏ ਦੇ ਵੇਚਣ ਨੂੰ ਤਿਆਰ ਹਾਂ, ਪੰਜ ਲੱਖ ਮਾਨ ਸਾਹਿਬ ਤੁਸੀਂ ਵਿੱਚ ਪਾ ਦਿਓ, ਇੱਕ Crore ਪੰਜ ਲੱਖ ਰੁਪਈਆ ਅਸੀਂ ਅੱਜ ਜੇਟਲੀ ਸਾਹਿਬ ਨੂੰ ਦੇਣ ਨੂੰ ਤਿਆਰ ਹੈ ਤੇ ਸਾਨੂੰ ਕੋਠੀ ਦੇ ਦੇਣ। ਉਹਨਾਂ ਨੂੰ ਜੇ ਇੰਨੀਆਂ ਸਸਤੀਆਂ ਮਿਲਦੀਆਂ ਤੇ ਉਹ ਤਾਂ ਦੂਜੀ ਕੋਠੀ ਹੋਰ ਲੈ ਲੈਣਗੇ।
ਵੈਸੇ ਤਾਂ ਸ਼ਾਇਦ ਜੇਟਲੀ ਨੂੰ ਆਪਣੀ ਜਿੱਤ ਦਾ ਪੂਰਾ ਭਰੋਸਾ ਹੈ, ਇਸੇ ਲਈ ਤਾਂ ਸ਼ਾਇਦ ਉਹਨਾਂ ਪਹਿਲਾਂ ਹੀ ਅੰਮ੍ਰਿਤਸਰ ਹਲਕੇ 'ਚ ਘਰ ਖਰੀਦ ਲਿਆ। ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਜੇਟਲੀ ਇਹ ਘਰ ਲੈ ਕੇ ਆਪਣੇ ਤੇ ਬਾਹਰੀ ਉਮੀਦਵਾਰ ਦਾ ਠੱਪਾ ਮਿਟਾਉਣਾ ਚਾਹੁੰਦੇ ਨੇ। ਖੈਰ, ਕਾਰਨ ਕੁਝ ਵੀ ਹੋਵੇ, ਜੇਟਲੀ ਜੀ ਦੇ ਇਸ ਇੱਕ ਕਰੋੜੀ ਘਰ ਨੇ ਅੰਮ੍ਰਿਤਸਰ ਦੀ ਸਿਆਸੀ ਫਿਜ਼ਾ ਨੂੰ ਹੋਰ ਗਰਮਾ ਦਿੱਤਾ ਹੈ।